ਸੰਯੋਗਤ ਕਿਸਾਨ ਮੋਰਚੇ ਵੱਲੋਂ ਹੱਥੇ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਟਰੈਕਟਰ ਮਾਰਚ ਕਰਕੇ ਪੰਜਾਬ ਸਰਕਾਰ ਦੀ ਲੈਂਡ ਪੋਲਿੰਗ ਪਾਲਿਸੀ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਉਥੇ ਹੀ ਫਰੀਦਕੋਟ ਦੇ ਕਸਬਾ ਸਾਦਕ ਦੇ ਵਿੱਚ ਕੀਰਤੀ ਕਿਸਾਨ ਯੂਨੀਅਨ ਵੱਲੋਂ ਟਰੈਕਟਰ ਮਾਰਚ ਕਰ ਪੰਜਾਬ ਸਰਕਾਰ ਦੀ ਲੈਂਡ ਪੋਲਿੰਗ ਪਾਲਿਸੀ ਦਾ ਵਿਰੋਧ ਕੀਤਾ ਗਿਆ। ਪੂਰੇ ਪੰਜਾਬ ਦੇ ਵਿੱਚ ਆਇ ਸੰਯੁਕਤ ਕਿਸਾਨ ਮੋਰਚੇ ਵੱਲੋਂ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਜਿਹੜੀ ਕਿਸਾਨਾਂ ਦੀਆਂ ਜ਼ਮੀਨਾਂ ਖੋਣ ਦੀ ਨੀਤੀ ਉਹਦੇ ਖਿਲਾਫ ਪੂਰੇ ਪੰਜਾਬ ਟਰੈਕਟਰ ਮਾਰਚ ਕੀਤੇ ਜਾ ਰਹੇ ਆ ਤੇ ਅਸੀਂ ਕਿਰਤੀ ਕਿਸਾਨੀ ਉਹਨਾਂ ਵੱਲੋਂ ਜਿੱਥੇ ਪੂਰੇ ਪੰਜਾਬ 'ਚ ਟਰੈਕਟਰ ਮਾਰਚ ਸ਼ਾਮਲ ਆ ਉੱਥੇ ਸਾਦੇ ਇਲਾਕੇ ਦੇ ਪਿੰਡਾਂ 'ਚ ਤੇ ਸਾਦੇ ਕਸਬੇ 'ਚ ਵੱਡਾ ਟਰੈਕਟਰ ਮਾਰਚ ਕਰ ਰਹੇ ਆ ਸਰਕਾਰ ਦੀ ਜਿਹੜੀ ਇਹ ਨੀਤੀ ਆ ਇਹ ਪੰਜਾਬ ਨੂੰ ਉਜਾੜਨ ਦੀ ਨੀਤੀ ਆ ਬਿਲਕੁਲ 1947 ਦੇ ਉਜਾੜੇ ਵਰਗੀ ਆ ਜਦੋਂ ਲੈਂਡ ਐਕ acquisition ਐਕਟ ਹੁੰਦਾ ਤਾਂ ਲੈਂਡ ਐਕੁਇਜ਼ੀਸ਼ਨ ਐਕਟ ਦੇ ਤਹਿਤ ਜਦੋਂ ਜ਼ਮੀਨ ਲਈ ਜਾਂਦੀ ਆ ਤਾਂ ਜ਼ਮੀਨ ਦਾ ਮਾਰਕੀਟ ਦੇ ਨਾਲੋਂ 4 ਗੁਣਾ ਵੱਧ ਜਿਹੜਾ ਰੇਟ ਆ ਉਹ ਦਿੱਤਾ ਜਾਂਦਾ ਹੈਗਾ ਉਹਦੇ ਵਿੱਚ ਮੁੜ ਵਸੇਬੇ ਦਾ ਪ੍ਰਬੰਧ ਕੀਤਾ ਜਾਂਦਾ ਜਿਹੜਾ ਸੋਸ਼ਲ ਇੰਪੈਕਟ ਜਿਹੜਾ ਅਸੈਸਮੈਂਟ ਸਰਵੇ ਕੀਤਾ ਜਾਂਦਾ ਕਿ ਸਮਾਜ ਤੇ ਜਿਹੜੀ ਇੱਥੇ ਜ਼ਮੀਨ ਲਈ ਜਾਊਗੀ ਕਿਹੜੇ-ਕਿਹੜੇ ਬੰਦਿਆਂ ਤੇ ਪ੍ਰਭਾਵ ਪਊਗਾ ਫਿਰ ਉਹਤੇ এনवायरमेंट ਇੰਪੈਕਟ ਜਿਹੜਾ ਅਸੈਸਮੈਂਟ ਸਰਵੇ ਕੀਤਾ ਜਾਂਦਾ ਕਿ ਵਾਤਾਵਰਨ ਤੇ ਕੀ ਪ੍ਰਭਾਵ ਪਊਗਾ ਪਰ ਪੰਜਾਬ ਸਰਕਾਰ ਨੇ ਬਿਨਾਂ ਕੋਈ ਸਰਵੇ ਕੀਤੇ ਆ ਪਿੰਡਾਂ ਇਹ ਜਾਣਿਆ ਕਿ ਲੁਧਿਆਣੇ ਚ ਕਿੰਨੇ ਲੋਕਾਂ ਨੂੰ ਘਰਾਂ ਦੀ ਲੋੜ ਆ ਕਿੰਨੀ ਜ਼ਮੀਨ ਚਾਹੀਦੀ ਪਲਾਟਾਂ ਵਾਸਤੇ ਇੱਕ ਨਾਦਰਸ਼ਾਈ ਫਰਮਾਨ ਜਾਰੀ ਕਰਕੇ 32 ਪਿੰਡਾਂ ਦਾ ਨੋਟੀਫਿਕੇਸ਼ਨ ਕਰਤਾ ਉਹ ਕਾਗਜ਼ਾਂ ਚ ਅੱਜ ਬਾਜ਼ ਬੇਜ਼ਮੀਨ ਨਹੀਂ ਕਰਤੇ ਇੱਕ ਤਰ੍ਹਾਂ ਦੇ ਉਜਾੜ ਤੇ ਪੰਜਾਬ ਸਰਕਾਰ ਵੱਲੋਂ ਠੀਕ ਆ ਹੁਣ ਪਰਸੋਂ ਅਮਨ ਅਰੋੜਾ ਨੇ ਕਿਹਾ ਕਿ ਜਿਹੜੀ 65000 ਕਿੱਲਾ ਜ਼ਮੀਨ ਅਸੀਂ ਪੰਜਾਬ 'ਚ 20 ਅਰਬਨ ਸਟੇਟ ਬੰਨੇ ਆ ਇਹ 65000 ਕਿੱਲਾ ਜ਼ਮੀਨ ਸਿਰਫ ਉਹਦਾ 40% ਆ ਜਿੰਦਾ ਮਤਲਬ ਆ ਕਿ ਡੇਢ ਲੱਖ ਕਿੱਲੇ ਤੋਂ ਉੱਪਰ ਜ਼ਮੀਨ ਲੈਣੀ ਆ ਤੇ 165 ਸ਼ਹਿਰਾਂ ਕਸਬਿਆਂ ਦੇ ਆਲੇ-ਦੁਆਲੇ ਉਹਦੇ 'ਚ ਆ ਸਾਡਾ ਸਾਦੇ ਗੁਰੂ ਸਾਹਿਬ ਫਰੀਦਕੋਟ ਕੋਈ ਇਲਾਕਾ ਵੀ ਜਿਹੜਾ ਉਹ ਨਹੀਂ ਬਚਨਾਗਾ ਪੰਜਾਬ ਦੇ ਵਿੱਚ 104 ਲੱਖ ਕਿੱਲਾ ਜ਼ਮੀਨ ਆ ਯਾਨੀ ਕਿ 1 ਕਰੋੜ ਤੇ 4 ਲੱਖ ਕਿੱਲਾ ਜ਼ਮੀਨ ਆ ਤੇ ਜੇ ਭਾਰਤ ਮਾਲਾ ਪ੍ਰੋਜੈਕਟ ਤੇ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ 150 ਤੋਂ 2 ਲੱਖ ਕਿੱਲਾ ਜ਼ਮੀਨ ਲੈ ਗਏ ਤਾਂ ਇਹਦਾ ਮਤਲਬ ਹੈ ਕਿ 2% ਜ਼ਮੀਨ ਪੰਜਾਬ ਦੀ ਇੱਕ ਸਾਲ ਦੇ ਵਿੱਚ ਇਹਨਾਂ ਨੇ ਜਿਹੜੀ ਸੀ ਖਤਮ ਕਰਤੀ ਤੇ ਜਿਹੜੀ ਇਹ ਲੈਂਡ ਪੂਲਿੰਗ ਪਾਲਿਸੀ ਆ ਕਿ ਕਿਸਾਨ ਤੋਂ ਇੱਕ ਕਿੱਲਾ ਜ਼ਮੀਨ ਲਈ ਜਾਊਗੀ ਤੇ ਦੋ ਕਨਾਲਾ ਜਿਹੜੀ ਉਹਨੂੰ ਵਾਪਸ ਦਿੱਤੀ ਜਾਊਗੀ ਉਹ ਪਲਾਟ ਜਿਹੜੇ ਦੋ ਕਨਾਲਾਂ ਦੇ ਦਿੱਤੇ ਜਾਣੇ ਆ ਉਹ 12 ਸਾਲ ਨੂੰ 15 ਨੇਕ 18 ਨੂੰ ਇਹ ਕੋਈ ਪਤਾ ਨਹੀਂਗਾ ਤੇ ਜਿਹੜਾ ਸਰਕਾਰ ਇਹ ਕਹਿੰਦੀ ਕਿ 1000 ਗਾਇ ਦਾ ਰੇਸ਼ੀ پلاਟ ਦੇਵਾਂਗੇ ਤੇ 200 ਗਾਇ ਦਾ ਕਮਰਸ਼ੀਅਲ پلاਟ ਦੇਵਾਂਗੇ ਯਾਨੀ ਕਿ ਉਹ ਕਮਰਸ਼ੀਅਲ پلاਟ 20 ਸਾਲਾਂ ਨੂੰ ਸਾਨੂੰ ਮਿਲੇ ਕਾਦੇ ਵਾਸਤੇ ਵੀ ਦੁਕਾਨ ਦੁਕਾਨਦਾਰੀ ਕਰਾਉਣੀ ਆ ਅੱਜ ਸਾਡੀ ਖੇਤੀ ਉਜਾੜ ਕੇ ਤੁਸੀਂ ਸਾਨੂੰ ਦੁਕਾਨਦਾਰ ਬਣਾਉਣਾ ਚਾਹੁੰਦੇ ਆ ਤੁਸੀਂ ਭਲਾ ਇਹ ਤਾਂ ਦੱਸੋ ਕਿ ਸ਼ਹਿਰਾਂ ਜਿਹੜੇ ਵੱਡੇ ਮਾਲ ਖਲ ਗਿਆ ਜਿਹੜੀ ਆਨਲਾਈਨ ਸ਼ਾਪਿੰਗ ਸ਼ੁਰੂ ਹੋ ਗਈ ਆ 50% ਤਾਂ ਦੁਕਾਨਦਾਰ ਉਹਨੇ ਜਿਹੜੇ ਵਿਲੇ ਕਰਕੇ ਰੱਖਤੇ ਆ ਗਿਆ ਤੇ 15-20 ਸਾਲਾਂ ਤੱਕ ਜੇ ਵੱਡੇ ਵੱਡੇ ਸ਼ਹਿਰਾਂ 'ਚ ਮਾਲ ਖੁੱਲਦੇ ਆ ਆਨਲਾਈਨ ਸ਼ਾਪਿੰਗ ਹੁੰਦੀ ਆ ਤੇ ਕੀ ਦੁਕਾਨਦਾਰ ਰਹਿਣੇ ਕਿ ਨਹੀਂ ਰਹਿਣੇ ਕਿ ਹਾਲਤ ਤਾਂ ਇਹ ਬਣੀ ਹੋਈ ਆ ਤੇ ਤੁਸੀਂ ਅੱਜ ਕਿਸਾਨੀ ਨੂੰ ਖਤਮ ਕਰਕੇ ਦੁਕਾਨਦਾਰ ਬਣਾਉਣਾ ਚਾਹੁੰਦੇ ਆ ਇੰਡਸਟਰੀ ਪੰਜਾਬ 'ਚ ਨਹੀਂ ਹੈਗੀ ਜ਼ਮੀਨ ਤੁਸੀਂ ਖੋਹਣਾ ਚਾਹੁੰਦੇ ਹੋ ਨੌਕਰੀਆਂ ਤੁਸੀਂ ਨਹੀਂ ਦੇਣਾ ਚਾਹੁੰਦੇਗੇ ਤੇ ਫਿਰ ਦੁਕਾਨਾਂ ਪਾ ਕੇ ਲੋਕ ਬੈਠੇ ਰਹਿਣਗੇ ਤੇ ਲੋਕ ਖਰੀਦਣ ਵਾਲਾ ਕੌਣ ਹੋਏਗਾ ਲੋਕਾਂ ਦੀ ਖਰੀਦ ਸ਼ਕਤੀ ਤਾਂ ਤਾਂ ਹੋਏਗੀ ਨਾ ਕਿ ਜੇ ਲੋਕਾਂ ਨੂੰ ਜ਼ਮੀਨ 'ਚੋਂ ਆਮਦਨ ਹੋਊਗੀ ਇੰਡਸਟਰੀ ਲੱਗੂ ਲੋਕਾਂ ਨੂੰ ਰੋਜ਼ਗਾਰ ਮਿਲੂ ਲੋਕਾਂ ਨੂੰ ਕੋਈ ਸਰਵਿਸ ਸੈਕਟਰ 'ਚ ਸਰਕਾਰੀ ਨੌਕਰੀਆਂ ਮਿਲਣਗੀਆਂ ਲੋਕਾਂ ਦੇ ਆਮਦਨ ਦੇ ਸਾਧਨ ਤੁਸੀਂ ਖੋਹੀ ਜਾਂਦੇ ਆ ਦੁਕਾਨਦਾਰ ਤੁਸੀਂ ਵੜਾਉਣਾ ਚਾਹੁੰਦੇ ਹੋ ਇਹ ਬਹੁਤ ਜੜੀ ਆ ਖਤਰਨਾਕ ਪਾਲਿਸੀ ਆ ਜਿਹਨੂੰ ਰੱਦ ਕਰਾਉਣ ਦੇ ਲਈ ਅੱਜ ਪੂਰੇ ਪੰਜਾਬ 'ਚ ਅਸੀਂ ਸੜਕਾਂ 'ਤੇ ਜਿਹੜੇ ਹੈਗੇ ਆ ਨਿਤਰੇਆ ਭਗਵੰਤਮਾਨ ਦੀ ਸਰਕਾਰ ਉਹਨਾਂ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਰੋੜਾ ਕਹਿੰਦੇ ਸੀ ਪਿਛਲੇ ਮਹੀਨਿਆਂ ਦੇ ਵਿੱਚ ਕਿ ਇਹ ਬਰਾਬਰ ਦੀ ਸਰਕਾਰ ਚਲਾਉਂਦੇ ਆ ਅਸੀਂ ਕਿਸਾਨ ਜਿੱਥੇ ਬੰਦੀਆਂ ਕੋਈ ਬਰਾਬਰ ਦੀ ਸਰਕਾਰ ਨਹੀਂ ਚਲਾ ਰਹੇਗੇ ਪਰ ਅਸੀਂ ਅੱਜ ਚੁਣੌਤੀ ਦਿੰਨੇ ਆ ਪੰਜਾਬ ਸਰਕਾਰ ਤੇ ਮੁੱਖ ਮੰਤਰੀ ਭਗਵੰਤ ਮਾਨਤਨ ਦੀ ਪਾਰਟੀ ਅਮਨ ਰੋੜਾ ਨੂੰ ਅਮਨ ਰੋੜਾ ਨੂੰ ਕਿ ਤੁਸੀਂ ਅੱਜ ਮੰਨ ਲਓ ਕਿ ਪੰਜਾਬ ਦੇ ਵਿੱਚ ਕਿਸਾਨਾਂ ਦੀ ਫਿਰ ਇੱਕ ਬਰਾਬਰ ਸਰਕਾਰ ਹੈਗੀ ਆ ਜੇ ਤੁਹਾਡੀ ਸਰਕਾਰ 'ਚ ਦਮ ਹੋਇਆ ਫਿਰ ਸਾਡੀ 1.5 ਲੱਖ ਕਿੱਲਾ ਜ਼ਮੀਨ ਖੋਕੇ ਦਿਖਾ ਦਿਓ ਤੇ ਜੇ ਸਾਡੀ ਸਰਕਾਰ 'ਚ ਦਮ ਹੋਇਆ ਫਿਰ ਜਿਵੇਂ ਤੁਸੀਂ ਲੈਂਡ ਪੂਲਿੰਗ ਪਾਲਿਸੀ ਬਣਾਈ ਆ ਉਸੇ ਤਰ੍ਹਾਂ ਤੁਹਾਡੇ ਹੱਥੋਂ ਰੱਦ ਨਾ ਨਾ ਕਰਵਾਈ ਤੇ ਤੁਸੀਂ ਭੁੱਲ ਜੋਗੇ ਪੰਜਾਬ ਚ ਪੰਜਾਬੀ ਜਿਹੜੇ ਸੀ ਉਹ ਫਿਰ ਨਹੀਂ ਹੈਗੇ ਸੀਗੇ ਜਿਸ ਤਰ੍ਹਾਂ ਨਰਿੰਦਰ ਤੋਮਰ ਕਦੇ ਕਹਿੰਦਾ ਸੀ ਸੌਦਾ ਕਰ ਦਿੰਨੇ ਆ ਕਦੇ ਕਹਿੰਦੇ ਸੀ ਕਾਨੂੰਨ ਸਸਪੈਂਡ ਕਰ ਦਿੰਨੇ ਆ ਕਦੇ ਕਹਿੰਦੇ ਕਮੇਟੀ ਬਣਾ ਦਿੰਨੇ ਆ ਉਹ ਤਾਂ 5 ਮਹੀਨਿਆਂ ਦੇ ਅੰਦੋਲਨ ਤੋਂ ਬਾਅਦ ਸੀ ਇਹਨੇ ਤਾਂ ਸਾਡਾ ਝਟ ਵੇਖਿਆ ਹੀ ਨਹੀਂ ਪਹਿਲਾਂ ਥੜਕਦਾ ਫਿਰਦਾ ਹੈਗਾ ਪ੍ਰੈਸ ਕਾਨਫਰੰਸ ਕਰਦਿਆ ਮੁੱਖ ਮੰਤਰੀ ਦੀ ਗੱਲ ੁਖੜ ਰਹੀ ਆ ਕਦੇ ਕੋਈ ਉਹ ਪੜਦਾ ਹੈਗਾ ਪਾਲਿਸੀ ਨੂੰ ਵਿੱਚ ਕੀ ਅਸੀਂ ਜਿਹੜਾ ਹੈਗਾ ਐਮੈਂਡਮੈਂਟ ਕੀਤੀ ਕਦੇ ਕੋਈ ਪੜਦਾ ਕਦੇ ਕਹਿੰਦੇ 30000 ਲੈ ਲਓ 50000 ਲੈ ਲਓ ਭਗਵੰਤ ਮਾਨ ਪੰਜਾਬ ਦੀ ਕਿਸਾਨ ਕਿਸਾਨ ਲਹਿਰ ਦੇ ਸਾਹਮਣੇ ਉਹ ਗਲੀ ਦੇ ਟੀਲੇ ਵਰਗਾ ਜਿਹੜੀ ਜਿਹੜਾ ਜਿੰਦੀ ਕੀ ਹਨੇਰੀ ਅਗੇ ਕੋਈ ਔਕਾਤ ਨਹੀਂ ਗਈ ਪੰਜਾਬ ਦੇ ਵਿੱਚ ਅੱਜ ਭਗਵੰਤ ਮਾਨ ਦੇ ਹੰਕਾਰ ਨੂੰ ਦਰੜਨ ਦੇ ਲਈ ਤੇ ਲੈਂਡ ਪੂਲਿੰਗ ਪਾਲਿਸੀ ਨੂੰ ਦਰੜਨ ਦੇ ਲਈ ਅੱਜ ਲੱਖਾਂ ਟਰੈਕਟਰ ਪੰਜਾਬ ਦੀਆਂ ਸੜਕਾਂ ਤੇ ਨਿਤਰੇ ਆ ਤੇ ਇਹਦੀ ਜਿਹੜੀ ਪਾਲਿਸੀ ਆ ਲੈਂਡ ਪੂਲਿੰਗ ਪਾਲਿਸੀ ਸਾਡੀਆਂ ਜ਼ਮੀਨਾਂ ਖੋਣ ਦੀ ਤੇ ਇਹਦਾ ਜਿਹੜਾ ਹੰਕਾਰ ਆ ਇਹਨੇ ਖਾਲੀ ਤੰਬੂ ਪੱਟ ਕੇ ਕਿਸਾਨਾਂ ਦੇ ਤੇ ਟਰਾਲੀਆਂ ਚੋਰੀ ਕਰਕੇ ਇਹਨੂੰ ਐ ਲੱਗਾ ਸ਼ਾਇਦ ਕਿਸਾਨ ਲੈਰ ਦਬਾਤੀ ਉਹਦਾ ਮੂੰਹ ਤੋੜਵਾ ਜਵਾਬ ਅੱਜ ਸੰਯੁਕਤ ਕਿਸਾਨ ਮੋਰਚਾ ਪੂਰੇ ਪੰਜਾਬ ਜਿਹੜਾ ਹੈਗਾ ਉਹ ਦੇ ਰਿਹਾ ਤੇ 24 ਅਗਸਤ ਨੂੰ ਇੱਕ ਲੱਖਾਂ ਦਾ ਕਾਠ ਜਿਹੜਾ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਮੁੱਲਾਪੁਰ ਦੇ ਵਿੱਚ ਹੋਊਗਾ ਔਰ ਅਸੀਂ ਪੰਜਾਬ ਦੇ ਸਮੁੱਚੇ ਕਿਸਾਨਾਂ ਨੂੰ ਬੇਨਤੀ ਕਰਦੇ ਆ ਕਿ ਜਿਵੇਂ ਸਰਜੀਤ ਪਾਤਰ ਨੇ ਸ਼ਾਇਰ ਨੇ ਕਿਹਾ ਸੀ ਕਿ ਲੱਗੀ ਜੇ ਤੇਰੇ ਕਾਲ ਜੇ ਛੁਰੀ ਨਹੀਂ ਇਹ ਨਾ ਸਮਝ ਸ਼ਹਿਰ ਦੀ ਹਾਲਤ ਬੁਰੀ ਨਹੀਂ ਮਾਮਲਾ ਕੱਲਾ ਉਹ 20 ਲੱਖਾਂ ਦਾ ਨਹੀਂ ਜਿੱਥੇ ਲੈਂਡ ਪੂਲਿੰਗ ਪਾਲਿਸੀ ਲਾਗੂ ਹੋ ਗਈ ਆ ਇਹਨਾਂ ਨੇ 165 ਲੱਖਾਂ ਦੇ ਵਿੱਚ ਸ਼ਹਿਰਾਂ ਕਸਬਿਆਂ ਦੇ ਲਾਗੇ 1.5 ਲੱਖ ਕਿੱਲਾ ਜ਼ਮੀਨ ਲੈਣੀ ਆ ਤੇ ਉਹਦੇ ਚ ਕਿਤੇ ਉਹ ਜ਼ਮੀਨ ਥੋੜੀ ਵੀ ਹੋ ਸਕਦੀ ਆ ਸਵਾ 100 ਦੇ ਕਰੀਬ ਪਿੰਡ ਇਹਨਾਂ ਨੇ ਮਲਿਆ ਮੇਟ ਕਰ ਦੇਣਾ ਹੈਗਾ ਚਲੋ ਕਿਸਾਨ ਨੂੰ ਤੇ ਇਹਨਾਂ ਨੇ ਕਹਤਾ ਕਿ ਜ਼ਮੀਨ ਲੈ ਕੇ ਪਲਾਟ ਦੇਵਾਂਗੇ ਜਿਹੜੀ ਸਾਡੀ ਪਿੰਡਾਂ ਦੀ 35% ਜਿਹੜੀ ਆਬਾਦੀ ਆ 35% ਜਿਹੜੀ ਆਬਾਦੀ ਆ ਪਿੰਡਾਂ ਦੀ ਜਿਹੜੇ ਐਸਸੀ ਭਾਈਚਾਰੇ ਨਾਲ ਆਉਂਦੇ ਆ ਪੰਜਾਬ ਦੀ ਟੋਟਲ 2. ਜਿਹੜੀ ਆ 2% ਜ਼ਮੀਨ ਆ 35% ਆਬਾਦੀ ਕੋਲੇ ਉਹਨਾਂ ਕਿਸਾਨਾਂ ਨੂੰ ਤਾਂ ਤੁਸੀਂ ਜ਼ਮੀਨ ਲੈ ਕੇ ਉਹਨੂੰ ਪਲਾਟ ਕਿੰਨੇ ਦੇ ਦਵੋਗੇ ਜਿਹੜੇ ਪਿੰਡਾਂ ਦੇ ਉਹ 35% ਬੇਜਮੀਨੇ ਲੋਕ ਆ ਉਹ ਕਿੱਥੇ ਜਾਣਗੇ ਪਿੰਡ ਤੁਸੀਂ ਉਹਨਾਂ ਦੇ ਢਾ ਦੇਣੇ ਹੈਗੇ ਆ ਜਿਹੜੇ ਹੋਰ ਬੀਸੀ ਕੈਟਾਗਰੀ ਨਾਲ ਜੁੜੇ ਹੋਏ ਲੋਕ ਜਿਹੜੇ ਆ ਹੋਰ ਛੋਟੇ ਮੋਟੇ ਕਾਰੋਬਾਰ ਕਰਦੇ ਆ ਖੇਤੀ ਨਾਲ ਜੁੜੇ ਹੋਏ ਠੀਕ ਆ ਉਹ ਕਿੱਥੇ ਜਾਣਗੇ ਇਹ ਸੋਸ਼ਲ ਇੰਪੈਕਟ ਸਰਵੇ ਇਹਨਾਂ ਨੇ ਕੀਤਾ ਨਹੀਂ ਇਹ ਇੰਨੇ ਪਿੰਡ ਉਜੜਨਗੇ ਇਹ ਲੱਖਾਂ ਲੋਕ ਕਿੱਥੇ ਜਾਣਗੇ ਤੇ ਮਹਾਲੀ ਤੇ ਚੰਡੀਗੜ੍ਹ 'ਚ ਜਿਹੜੇ ਪਿੰਡ ਆ ਗਏ ਉਜੜ ਕੇ ਕਿੱਥੇ ਗਏ ਦੇ ਤੇ ਕੋਈ ਸਟੱਡੀ ਜਿਹੜੀ ਨਹੀਂ ਹੈਗੀ ਇੱਕ ਹੋਰ ਸਟੱਡੀ ਸਾਹਮਣੇ ਆਈ ਹੈਗੀ ਹੈ ਕਿ ਜਿਹੜੇ ਪਹਿਲਾਂ ਅਰਬਨ ਸਿਟੀ ਬਣਾਈਆਂ ਗਏ ਨੇ ਜਾਂ ਕੁੱਡਾਂ ਨੇ ਜਾਂ ਗਮਾਡਾ ਨੇ ਜਾਂ ਵੀੜੀਏ ਨੇ ਉਹਨਾਂ ਕੋਲੇ ਤਾਂ ਪਹਿਲੇ ਜਿਹੜੇ ਹੈਗੇ ਜਿੰਨੇ ਫਲਾਟਾਂ ਜਿਹੜੀ ਕਹਿੰਦੀ ਹੈ ਮਤਲਬ 70% ਤਕਰੀਬਾ ਹਲੇ ਉਹ ਵੀ ਖਾਲੀ ਪਏ ਨੇ ਤੁਸੀਂ ਇਹ ਦੇਖੋ ਕਿ ਮਹਾਲੀ 'ਚ 70% ਫਲੈਟ ਵਿਹਲੇ ਪਏ ਆ 70% ਪਲਾਟ ਵੇਲੇ ਪਏ ਆ ਬੰਦੇ ਬੇਜਮੀਨੇ ਕਰਤੇ ਪਲਾਟ ਕੱਟਤੇ ਕਈਆਂ ਦੇ ਪਲਾਟ ਤਾਂ ਇੰਨੀ ਦੂਰ ਆ ਕਿ ਬੰਦਿਆਂ ਨੂੰ ਖੁਦ ਪਲਾਟ ਨਹੀਂ ਲੱਭਦਾਗਾ ਤੇ ਉਹ ਬੰਦੇ ਅੱਜ ਚੌਂਕੀਦਾਰਾ ਕਰਨ ਵਾਸਤੇ ਮਜਬੂਰ ਆ ਜਗਰਾਉਂ ਦੀ ਸ਼ੂਕਰ ਮਿਲਦੀ 100 ਕਿੱਲਾ ਜ਼ਮੀਨ ਲੈ ਲਈ ਨਹੀਂ ਡਿਵੈਲਪ ਹੋਈ ਫਰੀਦਕੋਟ ਦੀ ਸ਼ੂਕਰ ਮਿਲਦੀ ਜ਼ਮੀਨ ਲੈ ਲਈ ਨਹੀਂ ਡਿਵੈਲਪ ਹੋਈ ਠੀਕ ਆ ਪਠਿੰਡੇ ਦੇ ਵਿੱਚ ਮਤਲਬ ਬਹੁਤ ਸਾਰੇ ਪਲਾਟ ਜਿਹੜੇ ਵਿਹਲੀ ਵਿਹਲੇ ਪਏ ਆ ਪੰਜਾਬ ਤੋਂ ਬਹੁਤ ਵੱਡਾ ਹਿੱਸਾ ਤਾਂ ਜਿਹੜਾ ਲਗਾਤਾਰ ਐਨ ਆਰ ਆਈ ਹੋ ਰਿਹਾ ਹੈਗਾ ਦੁਆਬੇ ਦੇ ਪਿੰਡਾਂ ਦੇ ਪਿੰਡ ਜਿਹੜੇ ਵਾਲੇ ਵਿਹਲੇ ਪਏ ਹੈਗੇ ਆ ਰਹਿائش ਦਾ ਸੰਕਟ ਕਿੱਥੇ ਆ ਕੀ ਪੰਜਾਬ ਸਰਕਾਰ ਇਹ ਤੇ ਕੋਈ ਵਾਈਟ ਪੇਪਰ ਜਾਰੀ ਕਰ ਸਕਦੀ ਆ ਕਿ ਉਹਨੇ ਸਰਵੇ ਕੀਤਾ ਕਿ ਇੱਥੇ ਇੰਨੇ ਲੋਕਾਂ ਨੂੰ ਮਕਾਨਾਂ ਦੀ ਲੋੜ ਆ ਸਿਰਫ ਜਿਹੜਾ ਇਹ ਹੈਗਾ ਕਿ ਦਿੱਲੀ ਦੇ ਵਿੱਚ 50 ਕਰੋੜ ਦਾ ਕਿਲਾ ਤੇ ਦਿੱਲੀ ਵਾਲੇ ਜਿਹੜੇ ਆਮ ਆਦਮੀ ਪਾਰਟੀ ਦੇ ਉਹ ਹਾਰੇ ਹੋਏ ਠੱਗ ਲੀਟਰ 2 ਨੰਬਰ ਦਾ ਪੈਸਾ ਇਕੱਠਾ ਕਰਕੇ ਪੰਜਾਬ ਚ ਆ ਗਏ ਦਿੱਲੀ ਦੇ ਬਿਲਡਰ ਨੂੰ ਜਿਹੜਾ 50 ਕਰੋੜ ਦਾ ਕਿੱਲਾ ਮਿਲਦਾ ਉਹਨੂੰ ਪੰਜਾਬ ਦੇ ਵਿੱਚ ਉਹਨੂੰ 4-5 ਕਰੋੜ ਦਾ ਕਿੱਲਾ ਦੇਣਾ ਤੇ ਜੇ ਕਿੱਲੇ ਮਗਰ ਵੀ 1 ਕਰੋੜ-ਕਰੋੜ ਡੇਢ-ਡੇਢ ਕਰੋੜ ਰੁਪਈਆ ਵੀ ਲੈਣ ਤਾਂ ਘੱਟੋ-ਘੱਟ 1 ਲੱਖ ਕਰੋੜ ਰੁਪਈਆ ਆਮ ਆਦਮੀ ਪਾਰਟੀ ਨੇ ਇਹ ਜਿਹੜੀ ਹੈਗੀ ਆ ਬਿਲਡਰਾਂ ਤੋਂ ਪੈਸੇ ਲੈ ਕੇ ਪੰਜਾਬ ਦੀਆਂ ਜ਼ਮੀਨਾਂ ਕੌਡੀ ਦੇ ਭਾਅ ਲਾਟਾਉਣੀਆਂ ਨੇ ਆਮ ਆਦਮੀ ਪਾਰਟੀ ਦੇ ਲੀਡਰਾਂ ਨੇ ਇਹਨਾਂ ਦੇ ਦਿੱਲੀ ਦੇ ਧਾੜ ਵੀ ਗੈਣਗੇ ਆਪਣੀਆਂ ਜੇਬਾਂ ਪਰਨੀਆਂ ਸੈਂਕੜੇ ਕਰੋੜ ਰੁਪਈਆ ਜਿਹੜਾ ਹੈਗਾ ਇਕੱਠੇ ਕਰਨਾ ਤੇ ਪੰਜਾਬ ਦੀ ਜਿਹੜੀ ਹੈਗੀ ਆ ਬਰਬਾਦੀ ਹੈਗੀ ਆ ਇਹ ਕਰ ਰਿਹਾ ਇਹਨੂੰ ਕਿਸੇ ਵੀ ਤਰੀਕੇ ਨਾਲ ਬਰਦਾਸ਼ਤ ਜਿਹੜਾ ਨਹੀਂ ਕੀਤਾ ਜਾਊਗਾ ਭਗਵੰਤ ਮਾਨ ਅਸੀਂ ਕਹਿੰਦੇ ਤੂੰ ਖੜਕੇ ਦਿਖਾ ਕਿੰਨੇ ਮਹੀਨੇ ਇਸ ਪਾਲਿਸੀ ਦੇ ਖੜਦਾ ਹੈਗਾ ਠੀਕ ਆ ਕਿਉਂਕਿ ਤੂੰ ਯੂ ਟਰਨ ਮਾਰਨ ਵਾਸਤੇ ਜਿਹੜਾ ਹੈਗਾ ਉਹ ਤਿਆਰ ਰਿਹਾ ਤੈਨੂੰ ਆਰੇਗਾ ਵੀ ਕਿਸਾਨ ਲਹਿਰ ਦਵਾਤੀ ਤੈਨੂੰ ਦੱਸਾਂਗੇ ਕਿ ਕਿਸਾਨ ਲਹਿਰ ਚ ਤਾਕਤ ਕਿੰਨੀ ਆ ਤੇ ਤੈਨੂੰ ਇਹ ਦੱਸਾਂਗੇ ਕਿ ਤੂੰ ਕਿੰਨਾ ਖੋਖਲਾ ਆਦਮੀ ਹੈਗਾ ਤੇਰੇ ਚ ਦਮ ਨਹੀਂ ਕਿ ਪੰਜਾਬੀਆਂ ਦੇ ਸਾਹਮਣੇ ਤੂੰ ਅੜ ਸਕੇ ਤੇ ਖੜ ਸਕੇ